ਇੱਕ ਵਾਰੀ ਫੇਰ ਬਾਈ ਮੀਂਹ ਰੁਕ ਗਿਆ ਤੇ ਗਾਹਾਂ 3 ਕੁ ਕਿਲੋਮੀਟਰ ਤੇ ਮੰਦਿਰ ਦੱਸਦੇ ਹੈਗੇ, ਉੱਥੇ ਪਹੁੰਚਦੇ ਹਾਂ। ਅੱਜ ਦੀ ਰਾਤ ਦੇਖਦੇ ਹਾਂ, ਉੱਥੇ ਕੱਟਾਂਗੇ ਫਿਰ। ਤੇ ਨਹੀਂ ਇਦਾਂ ਦੀ ਜਗ੍ਹਾ ਕੋਈ ਇਹ ਤੋਂ ਵਧੀਆ ਨਾ ਜੇ ਕੋਈ ਹੋਰ ਮਿਲ ਗਈ ਤਾਂ। ਇਹ ਥੋੜੀ ਜ਼ਿਆਦਾ ਹੀ ਬੇਕਾਰ ਹੈਗੀ, ਪਾਣੀ ਜ਼ਿਆਦਾ ਆਉਂਦਾ ਇੱਥੇ। ਤੇ ਬਾਈ ਤੋਂ ਪੁੱਛਿਆ ਇੱਥੇ ਅਖਰੋਟਾਂ ਦਾ ਰੇਟ ਪਤਾ ਕੀ ਆ ਬਾਈ? 250 ਰੁਪਏ ਕਿਲੋ, ਓਨਲੀ 250 ਰੁਪਏ ਕਿਲੋ ਅਖਰੋਟ ਆ ਇੱਥੇ। ਬਾਬਾ ਜੀ, ਮੌਸਮ ਖਰਾਬ ਹੈ। ਸੜਕ ਵੀ ਖਰਾਬ ਆ ਤੇ ਮੌਸਮ ਵੀ ਖਰਾਬ ਹੈ। ਟਾਈਮ ਬਾਈ 8:50 ਹੋ ਗਏ ਤੇ ਆਪਣਾ ਚੌਲਾਂ ਦਾ ਟੋਪੀਆ ਬਿਲਕੁਲ ਫੁੱਲ ਹੋ ਗਿਆ। ਇਹਦੇ ਵਿੱਚ ਪਾਏ ਆਪਾਂ ਚੌਲ ਹੈ, ਮੂੰਗੀ ਹੈਗੀ, ਨੂਣ ਮਿਰਚ ਤੇ ਗੰਢੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਟਾਈਮ ਅਸੀਂ ਹੈਗੇ ਆਂ ਜੀ ਚਨੈਨੀ, ਇਹ ਸ਼ਹਿਰ ਹੈਗਾ ਚਨੈਨੀ ਤੇ ਜਿਹੜਾ ਕਿ ਜੰਮੂ ਤੋਂ 80 ਕਿਲੋਮੀਟਰ ਅੱਗੇ ਹੈਗਾ। ਤੇ ਰਾਤ ਆਪਾਂ ਇਸ ਮੰਦਿਰ ਦੇ ਵਿੱਚ ਰੁਕੇ ਸੀਗੇ ਤੇ ਤੁਹਾਨੂੰ ਪਤਾ ਆਪਾਂ ਸਾਈਕਲ ਕਿਵੇਂ ਚੜ੍ਹਾਏ ਸੀਗੇ ਤੇ ਸਵੇਰੇ ਹੁਣ ਉਸੇ ਰਾਹ ਹੀ ਆਪਾਂ ਉਤਾਰਾਂਗੇ। ਤੇ ਹੁਣ ਆਪਾਂ ਸਵੇਰੇ ਨਾ ਇਹ ਤੋਂ ਪਹਿਲਾਂ ਪੇਟ ਪੂਜਾ ਕਰਕੇ ਅੱਗੇ ਦਾ ਸਫ਼ਰ ਫੇਰ ਚੱਲਾਂਗੇ। ਤੇ ਤੁਸੀਂ ਦੇਖੋ ਸਾਹਮਣੇ ਆਪਣੇ ਬੰਦੇ ਕੀ ਕਰੀ ਜਾਂਦੇ ਹੈਗੇ। ਉਹ ਸੰਦੀਪ ਤੇ ਹਰਪਾਲ ਤੇ ਚੁੱਲ੍ਹਾ ਬਣਾਇਆਗਾ। ਠੰਡ ਬਾਈ ਇੱਥੇ ਹੈਗੀ ਹੈਗੀ। ਤੇ ਇੱਥੇ ਆਪਾਂ ਰੋਟੀ ਟੁੱਕ ਬਣਾਵਾਂਗੇ, ਰੋਟੀ ਰਾਟੀ ਖਾ ਕੇ ਫੇਰ ਅੱਗੇ ਦਾ ਸਫ਼ਰ ਜਾਰੀ ਕਰਾਂਗੇ। ਵੈਸੇ ਰਾਤ ਮੀਂਹ ਆਇਆ ਸੀਗਾ, ਫੇਰ ਵੀ ਲੱਕੜਾਂ ਇੰਨੀਆਂ ਕੋਈ ਜ਼ਿਆਦਾ ਗਿੱਲੀਆਂ ਨਹੀਂ, ਅੱਗ ਮੱਚ ਪਈ। ਟਾਈਮ ਬਾਈ 9:30 ਦਾ ਹੋ ਗਿਆ ਤੇ ਕੋਚ ਸਾਹਿਬ ਹੋਣੀ ਕਹਿੰਦੇ ਤੁਸੀਂ ਚਾਹ ਵਾਸਤੇ ਪਾਣੀ ਪਾ ਲਿਓ, ਚਾਹ ਮਿੱਠਾ ਵਿੱਚ ਹੀ ਸਾਰਾ ਕੁਝ ਪਾ ਲਿਆਂਦਾ। ਤੇ ਤੁਹਾਨੂੰ ਦਿਖਾਉਣੇ ਆਗੇ ਅੱਗੇ ਰੋਟੀਆਂ ਲਾਹੀ ਜਾਂਦੇ ਆ ਮੁੰਡੇ। ਆਹ ਦੇਖੋ ਬਾਈ ਕਿੱਧਰ ਦੀ ਚੜ੍ਹ ਗਏ। ਉਹ ਬੈਠੇ ਆਪਣੇ ਮੁੰਡੇ। ਆਹ ਲਓ ਜੀ। ਬਾਬਾ ਜੀ, ਮੈਨੂੰ ਨਹੀਂ ਪਤਾ ਹਨਾ ਰਿਜ਼ਲਟ ਕੀ ਆਉਣਾਗਾ, ਅਸੀਂ ਫੇਲ ਹੋਣਾ ਕਿ ਪਾਸ। ਫਿਲਹਾਲ ਮਨ ਖੁਸ਼ ਹੈਗਾ। ਆ ਪਏ ਜੀ ਗੰਢੇ, ਵਿੱਚ ਨੂਣ ਮਿਰਚ ਪਾਈ, ਹਰਪਾਲ ਲਖਾਰੀ, ਸੰਦੀਪ। ਅੱਜ ਲੰਗਰ ਪ੍ਰਸ਼ਾਦਾ ਛਕ ਕੇ ਨਾ ਬਾਈ ਫੇਰ ਹੀ ਅੱਗੇ ਵੱਲ ਤੁਰਾਂਗੇ, ਨਹੀਂ ਫਿਰ ਦਿਨੇ ਨਾ ਰਾਹ 'ਚ ਬਣਦੀ ਨਹੀਂ ਤੇ ਨਾ ਹੀ ਖਾਧੀ ਜਾਂਦੀ ਹੈ ਚੱਜ ਨਾਲ। ਸਵੇਰੇ ਇੱਕ ਵਾਰੀ ਚੰਗਾ ਪੂਰਾ ਖਾ ਕੇ ਡੱਕ ਕੇ ਟਿਕਾ ਕੇ ਫੇਰ ਅੱਗੇ ਵੱਲ ਤੁਰਾਂਗੇ। ਆਹ ਖੜੇ ਆ ਜੀ ਆਪਣੇ ਘੋੜੇ ਤੇ ਘੋੜਿਆਂ ਤੇ ਕਾਠੀਆਂ ਪਾਉਣ ਵਾਲੀਆਂ ਰਹਿੰਦੀਆਂ ਗੀਆਂ। ਤੇ ਕਿਉਂਕਿ ਰਾਤ ਉੱਪਰ ਚੜ੍ਹਾਏ ਸੀਗੇ ਨਾ, ਫਿਰ ਵਜਨ ਜ਼ਿਆਦਾ ਹੋ ਜਾਂਦਾਗਾ ਤੇ ਇੱਥੇ ਨਹੀਂ ਚੜ੍ਹਨੇ ਨਹੀਂ ਸੀਗੇ ਸਾਈਕਲ। ਤੇ ਸਮਾਨ ਸੱਲਾ ਸਾਰਾ ਬਸ ਅਸੀਂ ਰੈਡੀ ਸੈਡੀ ਕਰੀ ਬੈਠੇ ਆਂ, ਤੁਰਦੇ ਆਂ। ਸਾਈਕਲ ਬਾਈ ਹੁਣ ਅਸੀਂ ਫੇਰ ਥੱਲੇ ਤਾਰਾਂਗੇ। ਆਹੀ ਪੌੜੀਆਂ ਰਾਤ ਉੱਪਰ ਚੜ੍ਹਾਏ ਸੀਗੇ ਤੇ ਹੁਣ ਵੀ ਇੱਥੋਂ ਹੀ ਉਹ ਥੱਲੇ ਤਾਰਾਂਗੇ, ਉਹ ਟਰੈਕਟਰ ਕੋਲੇ ਰੋਡ ਹੈ, ਫਿਰ ਆਪਾਂ ਇੱਧਰ ਨੂੰ ਜਾਣਾਗਾ।
ਆ ਜਿਹੜੇ ਆਪਣੇ ਬੈਗ ਆ ਬਾਈ, ਆ ਐਸ ਲੋਟ ਬਣਾਏ ਹੋਏ ਆ ਆਪਾਂ ਵੀ ਦੋਨੋਂ ਸਾਈਡ ਤੋਂ ਅਟੈਚ ਹੈਗੇ ਹਨਾ, ਜੁੜੇ ਹੋਏ ਆ, ਵੀ ਆ ਸਾਈਕਲ ਦੀ ਕਾਠੀ ਤੇ ਰੱਖੇ ਜਾਂਦੇ ਹੈਗੇ। ਤੇ ਆ ਇੱਕ ਬੈਗ ਨਾ ਆਪਣਾ ਥੋੜਾ ਜਿਹਾ ਹੋ ਗਿਆ ਖਰਾਬ, ਆ ਦੇਖੋ, ਪਤਾ ਨਹੀਂ ਵੀ ਵਜਨ ਜ਼ਿਆਦਾ ਕਰਕੇ ਹਨਾ, ਵੀ ਕਿਉਂ ਹੋ ਗਿਆ ਕਿਉਂ ਨਾ, ਸਮਝ ਨਹੀਂ ਆਈ। ਜੇ ਕੋਈ ਰਾਹ 'ਚ ਕੋਈ ਆਇਆ ਹਨਾ ਟੇਲਰ ਮਾਸਟਰ ਇਹਦਾ ਬੈਗਾਂ ਵਾਲਾ, ਤਾਂ ਆਪਾਂ ਨੂੰ ਠੀਕ ਕਰਾਉਣਾ ਪਊਗਾ, ਨਹੀਂ ਇਹ ਗਾਂਹ ਜਾ ਕੇ ਤੰਗ ਕਰੂਗਾ। ਸਾਰੇ ਬੈਗ ਆਪਣੇ ਇਦਾਂ ਇੱਕ ਨਾਲ ਦੇ ਆ ਤਿੰਨੇ ਹੀ। ਬਈ ਆਪਾਂ Patnitop ਨੂੰ ਚੜਾਈ ਚੜ੍ਹਦੇ ਆ ਹਨਾ, ਤਾਂ ਤੁਹਾਨੂੰ ਸੜਕ ਦੇ ਦੋਨੇ ਪਾਸੇ ਦੋਨੇ ਕਿਨਾਰੇ ਅਨਾਰਾਂ ਦੇ ਬਹੁਤ ਬੂਟੇ ਮਿਲਣਗੇ। ਆਹ ਦੇਖੋ ਫਲ ਪੂਰਾ ਚੱਕਿਆ ਹੋਇਆ, ਦੋਨੋਂ ਸਾਈਡ ਅਨਾਰ ਹੀ ਅਨਾਰ ਆ, ਅਨਾਰਾਂ ਦੇ ਬੂਟੇ ਹੈਗੇ। ਆਹ ਦੇਖੋ। ਟਾਈਮ ਹੋ ਗਿਆ ਬਾਈ 12:45 ਤੇ ਅਸੀਂ ਲਗਾਤਾਰ ਚੜਾਈ ਚੜੀ ਜਾਂਦੇ ਆ Patnitop ਕਨੀ। ਤੇ ਰਾਹ 'ਚ ਦੇਖਿਆ ਬਾਈ ਵੀ ਕਣਕ ਖੜੀ ਆ, ਮੈਂ ਕਿਹਾ ਵੀ ਤੁਹਾਨੂੰ ਦਿਖਾ ਦਈਏ। ਕਣਕ ਬਿਲਕੁਲ ਹਰੀ ਖੜੀ ਆ, ਜਿਵੇਂ ਆਪਣੇ ਪੰਜਾਬ 'ਚ ਵਿਸਾਖੀ ਤੋਂ ਮਹੀਨਾ ਪਹਿਲਾਂ ਕਣਕਾਂ ਖੜੀਆਂ ਹੁੰਦੀਆਂ ਗੀਆਂ, ਉਸ ਲੋਟ ਆ ਦੇਖ ਲਓ। ਬਾ ਬੀਜੀਆਂ ਵੀ ਇੱਥੇ ਆਈ ਐ, ਇੰਨਾ ਕੁ ਥਾਂ ਜਾਂ ਬੀਜਤਾ ਹਨਾ, ਥੋੜਾ ਜਿਹਾ ਦੂਜਾ ਜਿਹਾ ਜਿਹਨੂੰ ਵੱਧ ਹੋਇਆ ਵੀ ਐ ਨਹੀਂ ਵੀ ਪੂਰਾ ਪੰਜਾਬ ਵਾਂਗੂ ਕਿੱਲਾ 2 ਕਿੱਲੇ 5-7 ਕਿੱਲੇ ਐ ਨਹੀਂ, ਕਿਉਂਕਿ ਪਹਾੜੀ ਏਰੀਆ ਹਨਾ ਬਾਈ, ਉਸ ਲੋਟ ਹੀ ਆ। ਤੇ ਆ ਹਰੀਆਂ ਖੜੀਆਂ ਜਮਾਂ ਕਣਕਾਂ, ਤੇ ਕੱਦ ਵੀ ਦੇਖ ਲਓ ਤੁਸੀਂ, ਛੋਟੇ ਛੋਟੇ ਹੈਗੇ। ਲਗਭਗ ਬਾਈ 1-1.5 ਘੰਟਾ ਲਗਾਤਾਰ ਮੀਂਹ ਪਿਆਗਾ, ਆ ਪਾਣੀ ਵੀ ਖੜਾਗਾ ਤੇ ਹੁਣ ਥੋੜਾ ਜਿਹਾ ਮੌਸਮ ਸਾਫ਼ ਹੋਇਆਗਾ। ਤੇ ਆਪਾਂ ਸਾਈਕਲ ਇੱਥੇ ਸ਼ੈੱਡ ਦੇ ਥੱਲੇ ਲਾਤੇ ਸੀਗੇ। ਬਾਬੇ ਦੀ ਕਿਰਪਾ ਨਾਲ ਹੁਣ ਤੱਕ ਬਾਈ ਆਪਾਂ ਨੂੰ ਜਿੰਨੇ ਵਾਰੀ ਵੀ ਮੀਂਹ ਆਇਆ ਹਨਾ, ਜਦੋਂ ਵੀ ਮੀਂਹ ਆਇਆਗਾ ਉਦੋਂ ਉੱਥੇ ਰਸਤਾ ਬਸ ਉਦੋਂ ਹੀ ਆਉਂਦਾ ਜਦੋਂ ਕੋਈ ਸ਼ੈੱਡ should ਹੁੰਦਾ ਸਾਡੇ ਖੜਨ ਨੂੰ। ਕਦੇ ਨਹੀਂ ਆਇਆ ਹੋਇਆ ਵੀ ਮੀਂਹ 'ਚ ਭਿੱਜ ਗਏ ਹਜੇ ਤੱਕ ਤਾਂ, ਤੇ ਅੱਗੇ ਵੀ ਬਾਬਾ ਕਿਰਪਾ ਕਰੂਗਾ। ਤੇ ਹੁਣ ਅਸੀਂ ਜਾਂਦੇ ਆ ਫੇਰ ਉੱਪਰ ਵੱਲ ਨੂੰ। ਬਾਬਾ ਜੀ ਮੌਸਮ ਖਰਾਬ ਹੈ। ਸੜਕ ਵੀ ਖਰਾਬ ਆ ਤੇ ਮੌਸਮ ਵੀ ਖਰਾਬ ਹੈ। ਠੰਡ ਬਾਈ ਵਾਹਵਾ ਹੋਈ ਪਈ ਹੈਗੀ। ਤੇ ਮਨ ਹੁਣ ਚਾਹ ਬਣਾ ਕੇ ਪੀਣ ਦਾ ਕੈੜੀ ਜੀ ਘੁੱਟ ਕੁ। ਤੇ ਬਾਈ ਤੋਂ ਪੁੱਛਿਆ ਇੱਥੇ ਅਖਰੋਟਾਂ ਦਾ ਰੇਟ ਪਤਾ ਕੀ ਆ ਬਾਈ? 250 ਰੁਪਏ ਕਿਲੋ, ਓਨਲੀ 250 ਰੁਪਏ ਕਿਲੋ ਅਖਰੋਟ ਆ ਇੱਥੇ।
ਇੱਥੇ?
ਹਾਂ, ਪਰ ਕਾਗਜ਼ੀ ਨਹੀਂ ਹੈਗੇ, ਥੋੜੇ ਜਿਹੇ ਸਖਤ ਆ ਗਏ।
ਉਹ ਪਿਆ ਦੋ ਚਾਹ ਚੂ, ਠੰਡ ਲੱਗੀ ਜਾਂਦੀ ਹੈਗੀ। ਮਿੱਠਾ ਮੁੱਠਾ ਕੈੜਾ ਜਿਹਾ ਕਰਕੇ ਪਾ ਦੀ, ਠੀਕ ਆ, ਪੱਤੀ ਪੁੱਤੀ ਤੇਜ਼।
ਵੀ ਤਿਆਰੀ ਖਿੱਚੀ ਜਾਂਦੀ ਹੈ।
ਤੇ ਨਾਲ ਆਪਣੇ ਬਈ ਆਹ ਭਿੱਜੇ ਹੋਏ ਛੋਲੇ, ਮੂੰਗਫਲੀ, ਦਾਖਾਂ ਦੂਖਾਂ ਇਹਦੇ ਚ ਸਾਰਾ ਕੁਝ।
ਮਿੱਠਾ ਸ਼ੇਰਾ।
ਤਕੜਾ ਹੋ ਜਾ ਸ਼ੇਰਾ ਕਰਾਂ।
ਮਿੱਠਾ ਤੇਜ਼।
ਬਹੁਤ ਚੜਾਈ ਆ ਹਜੇ। ਮਿੱਠਾ ਰੋਕ ਕੇ, ਪੱਤੀ ਠੋਕ ਕੇ। Patnitop ਸ਼ਹਿਰ ਨੂੰ ਬਈ ਜਿਵੇਂ ਤੁਸੀਂ ਉੱਪਰ ਨੂੰ ਆਓਗੇ ਨਾ, ਤੇ ਰਾਹ 'ਚ ਆ ਬਣਿਆ ਹੋਇਆ ਆਈਸਲੈਂਡ ਹੈਗਾ ਤੇ ਜਹਾਜ਼ ਬਣਿਆ ਹੋਇਆ ਹੈਗਾ ਨਾ, ਕਾਫੀ ਵੱਡਾ ਹੈਗਾ ਇਹ। ਤੇ ਵਿੱਚ ਹੀ ਇਹਦੇ ਰੈਸਟੋਰੈਂਟ ਆ ਨਾਲ ਹੀ। ਤੇ ਇਹਦੇ ਅੰਦਰ ਜਾਣ ਦੀ ਜਿਹੜੀ ਟਿਕਟ ਹੈਗੀ ਆ ਪਰ ਬੰਦੇ ਦੀ 100 ਰੁਪਿਆ ਟਿਕਟ ਹੈਗੀ। ਕਾਫੀ ਸੋਹਣਾ ਗਾ, ਸਾਹਮਣੇ ਪਹਾੜ ਪਹੂੜ, ਬਹੁਤ ਵਧੀਆ ਵਿਊ ਆਉਂਦਾ ਗਾ ਹਨਾ। ਤੇ ਜੇ ਕੋਈ ਲੰਘਦਾ ਟੱਪਦਾ ਹਨਾ, ਇਹ ਜਗ੍ਹਾ ਵੀ ਦੇਖਣ ਵਾਲੀ ਹੈਗੀ, ਬਹੁਤ ਸੋਹਣੀ ਜਗ੍ਹਾ ਹੈਗੀ ਇਹ। ਟਾਈਮ ਬਾਈ 4:15 ਹੋ ਗਏ ਤੇ ਸਾਡਾ ਜਿਹੜਾ ਰਸਤਾ ਹਜੇ ਉਹ ਬਿਲਕੁਲ ਉੱਪਰ ਹੈ, 8 ਕਿਲੋਮੀਟਰ ਹੋਰ ਪਿਆ ਗਾ। ਸਵੇਰ ਦੇ ਚੱਲੇ ਹੋਏ ਆ, 8 ਕਿਲੋਮੀਟਰ ਹਜੇ ਹੋਰ ਪਿਆ। ਜਿੰਨੀ ਵੀ ਚੜ੍ਹਾਈ ਚੜ੍ਹੀ ਆ ਹੁਣ ਤੱਕ ਪੈਦਲ ਹੀ ਚੜ੍ਹੀ ਆ। ਕੱਲ ਵੀ ਸਾਰਾ ਦਿਨ ਤੁਰ ਕੇ ਹੀ ਸਾਈਕਲ ਐਂ ਚੜ੍ਹਾਏ ਸੀਗੇ ਤੇ ਅੱਜ ਵੀ। ਤੇ ਅਸੀਂ ਰੁਕੇ ਆ 5 ਮਿੰਟ, ਜੇ ਰੁਕਦੇ ਆ ਨਾ, ਮੀਂਹ ਵਾਲਾ ਮੌਸਮ ਆ। ਆ ਦੇਖੋ ਮੌਸਮ ਕਿਵੇਂ ਹੋਇਆ ਪਿਆ ਗਾ, ਪੂਰਾ ਖਤਰਨਾਕ ਆ। ਤੇ ਅਸੀਂ ਐ ਸ਼ੈੱਡਾਂ ਜਿਹੇ ਕੋਲੇ ਰੁਕਦੇ ਹੁੰਦੇ ਆਂਗੇ, ਇਹ ਵਾਧੂ ਮਿਲ ਜਾਂਦੇ ਆ ਬਈ ਰਾਹ 'ਚ ਇਸ ਤਰ੍ਹਾਂ ਖਾਲੀ ਪਏ ਨਾ, ਕਿਉਂਕਿ ਵੀ ਜੇ ਜ਼ਿਆਦਾ ਮੀਂਹ ਮੂੰਹ ਆਉਂਦਾ ਗਾ ਨਾ, ਤਾਂ ਵੀ ਇਹਦੇ ਥੱਲੇ ਸਾਈਕਲ ਖੜ ਜੇ, ਆਪਣਾ ਸਮਾਨ ਸਮੂਨ ਨਾ ਭਿੱਜੇ। ਅੱਜ ਦੇ ਸਫ਼ਰ 'ਚ ਬਾਈ ਜਾਂਦੇ ਜਾਂਦੇ ਨਾ ਦੋ ਵਾਰੀ ਮੀਂਹ ਆ ਗਿਆ। 1.5 ਘੰਟਾ ਪਹਿਲਾਂ ਰੁਕੇ ਰਹੇ, ਉੱਥੇ ਮੀਂਹ ਆਈ ਗਿਆ ਤੇ ਦੁਬਾਰਾ ਹੁਣ ਫੇਰ ਆ ਗਿਆ। ਤੇ ਜਿਹੜਾ ਆਪਾਂ ਤੁਹਾਨੂੰ ਕਿਹਾ ਸੀ ਸ਼ੈੱਡ ਥੱਲੇ ਉੱਥੇ, ਤੇ ਉੱਥੇ ਹੀ ਲਾਏ ਆ ਫੇਰ ਸਾਈਕਲ। ਇੱਕ ਵਾਰੀ ਫੇਰ ਬਾਈ ਮੀਂਹ ਰੁਕ ਗਿਆ ਤੇ ਗਾਹਾਂ 3 ਕੁ ਕਿਲੋਮੀਟਰ ਤੇ ਮੰਦਿਰ ਦੱਸਦੇ ਹੈਗੇ, ਉੱਥੇ ਪਹੁੰਚਦੇ ਹਾਂ। ਅੱਜ ਦੀ ਰਾਤ ਦੇਖਦੇ ਹਾਂ, ਉੱਥੇ ਕੱਟਾਂਗੇ ਫਿਰ। ਤੇ ਨਹੀਂ ਇਦਾਂ ਦੀ ਜਗ੍ਹਾ ਕੋਈ ਇਹ ਤੋਂ ਵਧੀਆ ਨਾ ਜੇ ਕੋਈ ਹੋਰ ਮਿਲ ਗਈ ਤਾਂ। ਇਹ ਥੋੜੀ ਜ਼ਿਆਦਾ ਹੀ ਬੇਕਾਰ ਹੈਗੀ, ਪਾਣੀ ਜ਼ਿਆਦਾ ਆਉਂਦਾ ਇੱਥੇ।
ਕਹਿੰਦੇ ਨੇ ਵੇ ਸੱਜਣਾ, ਠੰਡ ਬਹੁਤ।
ਟਾਈਮ ਬਾਈ 6 ਵੱਜ ਗਏ ਤੇ ਅਸੀਂ ਰੁਕੇ ਆ ਕੁੜ, ਕੁੜ ਸ਼ਹਿਰ ਆ ਇਹ। ਤੇ ਨੀਚੇ ਦੀ ਪਾਉਣ ਵਾਲੇ ਨਾ ਗਰਮ ਉਹ ਲੈਣੇ ਸੀਗੇ ਕੱਪੜੇ ਜੇ, ਕਿਉਂਕਿ ਅੱਗੇ ਜ਼ਿਆਦਾ ਠੰਡ ਆ ਨਾ।
350।
ਇਹ 350 ਦਾ ਜੀ?
ਹਾਂਜੀ।
ਉਹ 550 ਦਾ। ਸੰਦੀਪ, ਦੇਖ ਮਾੜਾ ਜਿਹਾ ਖੋਲ ਕੇ ਚੈੱਕ ਕਰ ਲਾ।
ਖੁੱਲੇ ਭਾਈ। ਉਹ ਬਾਬੂ ਜੀ, ਇਹ ਚੈੱਕ ਚੈੱਕ ਹੀ ਯਾਰ, ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ? ਆਈਟਮ ਦੇਖੋ ਪਹਿਲੇ ਤਾਂ, ਰੂੰ ਵਰਗੀ ਇਹ ਹੈਗੀ। ਹੈਲੋ।
ਜਾ ਕਿੱਥੇ ਰਹੇ ਹੋ ਤੁਸੀਂ?
ਅਸੀਂ ਸ਼੍ਰੀਨਗਰ ਜਾ ਰਹੇ ਹਾਂ।
ਸਾਈਕਲ ਤੇ ਹੀ?
ਹਾਂਜੀ। 900 ਰੁਪਏ ਦੇ ਬਾਈ ਆਪਾਂ ਤਿੰਨ ਸੂਟ ਜੇ ਲਏ ਆ ਨੀਚੇ ਦੀ ਪਾਉਣ ਵਾਲੇ ਗਰਮ, ਕਿਉਂਕਿ ਠੰਡ ਆ ਨਾ ਇੱਥੇ ਕਾਫੀ। ਜਿਹੜਾ ਸਾਡੇ ਕੋਲੇ ਸਲੀਪਿੰਗ ਬੈਗ ਆ ਨਾ, ਰਾਤ ਨੂੰ ਸੌਂਦੇ ਆ, 20 ਕਿਲੋਮੀਟਰ ਰਾਤ ਪਿੱਛੇ ਮੰਦਿਰ 'ਚ ਸੁੱਤੇ ਸੀ, ਉੱਥੇ ਵੀ ਠੰਡ ਲੱਗਦੀ ਸੀਗੀ। ਤੇ ਅੱਜ ਤਾਂ ਫਿਰ ਆਪਾਂ ਹੋਰ ਵੀ ਉੱਪਰ ਆ ਗਏ, ਇੱਥੇ ਤਾਂ ਹੋਰ ਵੀ ਜ਼ਿਆਦਾ ਠੰਡ ਆ ਗਈ, ਇਹਨਾਂ ਦੀ ਲੋੜ ਪੈਣੀ ਸੀਗੀ। ਤੇ ਮੈਂ ਤਾਂ ਪਾ ਹੀ ਲਿਆ, ਇਹ ਹਰਪਾਲ ਤੇ ਸੰਦੀਪ ਦਾ। ਕੋਟ ਸ਼ਹਿਰ 'ਚ ਬਾਈ ਜਿਵੇਂ ਤੁਸੀਂ ਐਂਟਰ ਹੋਵੋਗੇ ਨਾ, ਇੱਕ ਮੰਦਿਰ ਮਿਲੂਗਾ। ਉੱਥੇ ਤਾਂ ਅਸੀਂ ਪੁੱਛਿਆ, ਉੱਥੇ ਰਹਿਣ ਲਈ ਜਗ੍ਹਾ ਨਹੀਂ ਮਿਲੀ। ਤੇ ਥੋੜਾ ਜਿਹਾ ਅੱਗੇ ਆ ਕੇ ਨਾ ਗੁਰਦੁਆਰਾ ਸਾਹਿਬ ਵੀ ਆ ਜਾਂਦਾਗਾ, ਗੁਰੂ ਘਰ ਆਗਾ। ਹਰਪਾਲ ਪੁੱਛਣ ਗਿਆ ਹੋਇਆਗਾ ਵੀ ਰਾਤ ਰੱਖ ਲੈਂਦੇ ਆ ਕਿ ਇੱਥੇ ਨਹੀਂ, ਤੇ ਨਹੀਂ ਫਿਰ ਹੋਰ ਕੋਈ ਹੱਲ ਕਰਾਂਗੇ। ਤੇ ਆਹ ਸਾਨੂੰ ਰਾਹ 'ਚ ਬਾਈ ਲੱਕੜ ਮਿਲੀ ਸੀ ਸੁੱਕੀ, ਕਿਉਂਕਿ ਮੀਂਹ ਪਿਆ ਹੋਣਾ। ਵੈਸੇ ਤਾਂ ਇੱਥੇ ਲੱਕੜਾਂ ਦੀ ਤੋੜ ਨਹੀਂ, ਤੁਹਾਨੂੰ ਪਤਾ ਹੀ ਆ, ਇੰਨੇ ਦਰਖਤ ਆ ਗਏ ਹਨਾ ਬਾਈ, ਪਹਾੜੀ ਏਰੀਆ ਸੁੱਕਣਾ, ਪਰ ਹੁਣ ਮੀਂਹ ਪਿਆ ਹੋਇਆ ਨਾ, ਉਹਦਾ ਕਰਕੇ ਲੱਕੜਾਂ ਸੁੱਕੀਆਂ ਨਹੀਂ ਹੈਗੀਆਂ। ਇਹ ਰਾਹ 'ਚ ਸੁੱਕੀ ਲੱਕੜ ਮਿਲੀ, ਨਾਲ ਹੀ ਚੱਕ ਲਈ, ਵੀ ਜੇ ਕੋਈ ਰੋਟੀ ਪਾਣੀ ਬਣਾਉਣਾ ਪਿਆ, ਚੁੱਲ੍ਹਾ ਬਾਲਣਾ ਪਿਆ ਤਾਂ ਕੰਮ ਦੇ ਜੂਗੀ। ਟਾਈਮ ਹੋ ਗਿਆ ਬਾਈ 6:45 ਤੇ ਨਾ ਤਾਂ ਮੰਦਿਰ ਵਾਲਿਆਂ ਨੇ ਹਾਂ ਕੀਤੀ ਤੇ ਨਾ ਹੀ ਗੁਰਦੁਆਰੇ ਵਾਲਿਆਂ ਨੇ। ਤੇ ਹੁਣ ਆਪਾਂ ਨੂੰ ਰਹਿਣ ਦੀ ਥਾਂ ਲੱਭ ਗਈ ਆ, ਉਹ ਸਾਹਮਣੇ ਛੱਤ ਹੈਗੀ ਹੈਗੀ ਤੇ ਰੋਟੀ ਟੁੱਕ ਬਣਾਉਣ ਵਾਸਤੇ ਵੀ ਉਹ ਉੱਥੇ ਹਵਾ ਨਹੀਂ ਲੱਗਦੀ, ਵਧੀਆ ਬਣਿਆ ਹੋਇਆ ਹੈਗਾ। ਤੇ ਹੁਣ ਆਪਾਂ ਸਾਈਕਲ ਉੱਪਰ ਚੜਾਉਣੇ ਆ ਉੱਥੇ। ਅੱਜ ਦਾ ਖਾਣਾ ਦਾਣਾ ਬਾਈ ਆਪਣਾ ਇੱਥੇ ਬਣੂਗਾ। ਚੁੱਲ੍ਹਾ ਆਪਾਂ ਬਣਾ ਲਿਆ, ਅੱਗ ਵੀ ਮੱਚ ਪਈ ਤੇ ਆਪਣਾ ਬੱਲਬ ਪਿਆਗਾ, ਚੱਲੀ ਜਾਂਦਾ, ਰੋਸ਼ਨੀ ਵਧੀਆ ਹੈਗੀ ਆ। ਤੇ ਨਾਲ ਦੁਕਾਨ ਵਾਲਾ ਬਾਈ ਹਨਾ, ਤੇ ਉਹ ਆਪਾਂ ਨੂੰ ਪਾਣੀ ਦੀ ਕੈਨੀ ਦੇ ਕੇ ਗਿਆਗਾ, ਕਹਿੰਦਾ ਸਵੇਰੇ ਕੋਈ ਨਾ ਜਦੋਂ ਮਰਜ਼ੀ ਫੜਾ ਜਿਓ। ਤੇ ਨਾਲੇ ਉਹਦੀ ਲੱਕੜ ਦੀ ਫਰਨੀਚਰ ਦੀ ਦੁਕਾਨ ਸੀ ਤੇ ਉਹਨੇ ਆਪਾਂ ਨੂੰ ਅੱਗ ਬਾਲਣ ਵਾਸਤੇ ਵਾਹਵਾ ਸਾਰਾ ਉਹ ਉਹਨਾਂ ਕੋਲੇ ਸਮਾਨ ਸੱਲਾ ਹੁੰਦਾ ਨਾ, ਲੱਕੜਾਂ, ਉਹ ਗੇਟ ਗੂਟ ਬਣਾਉਣ ਵਾਲਿਆਂ ਕੋਲੇ, ਲੱਕੜ ਦੇ ਮਿਸਤਰੀ ਕੋਲੇ, ਤੇ ਉਹ ਵੀ ਆਪਾਂ ਨੂੰ ਕੱਢ ਕੇ ਦੇ ਗਿਆ ਬਾਈ ਵਿਚਾਰਾ। ਅੱਜ ਦੀ ਰੈਸਪੀ ਬਾਈ ਤੁਸੀਂ ਆਪਣੀ ਦੇਖੀ ਜਾਇਓ।
ਇੱਕ ਇੱਟ ਹੋਰ ਚੱਕ।
ਉਹ ਉੱਪਰ ਗੰਢੇ ਤੈਰਦੇ ਫਿਰਦੇ ਆ ਨਾ, ਤੇ ਵਿੱਚ ਹੀ ਇਹਦੇ ਮੂੰਗੀ ਹੈ ਤੇ ਵਿੱਚ ਹੀ ਚੌਲ ਆ ਗਏ।
ਚੌਲ ਤਾਂ ਐਵੇਂ ਬਣਦੇ ਹੁੰਦੇ ਮੂੰਗੀ ਵਿੱਚ, ਪਹਾੜਾਂ 'ਚ ਤਾਂ ਐਵੇਂ ਬਣਦਾ ਬਾਬੇ।
<laughs> ਦੇਖੀ ਜਾਇਓ ਤੁਸੀਂ ਰੈਸਪੀ ਆਪਣੀ ਕਿੰਨੀ ਘੈਂਟ ਤਿਆਰ ਹੁੰਦੀ ਹੈ।
ਫਿਰ ਡਲਾ ਭਾਲ ਕੇ ਲੈ ਇੱਕ ਹੋਰ।
ਇੱਕ ਹੋਰ ਲਿਆ ਇੱਥੇ, ਇੱਥੇ ਲੱਗ ਜੂ ਨਾ ਅੱਗੇ।
ਕਿਉਂ ਮੱਥੇ 'ਚ ਮਾਰਨਾ ਇਹਦੇ?
ਇੱਕ ਇੱਥੇ।
ਟਾਈਮ ਬਾਈ 8:50 ਹੋ ਗਏ ਤੇ ਆਪਣਾ ਚੌਲਾਂ ਦਾ ਟੋਪੀਆ ਬਿਲਕੁਲ ਫੁੱਲ ਹੋ ਗਿਆ। ਇਹਦੇ ਵਿੱਚ ਪਾਏ ਆਪਾਂ ਚੌਲ ਹੈ, ਮੂੰਗੀ ਹੈਗੀ, ਨੂਣ ਮਿਰਚ ਤੇ ਗੰਢੇ। ਤੇ ਬੱਲਬ ਆਪਾਂ ਨੂੰ ਬਹੁਤ ਕੰਮ ਦਿੰਦਾ ਬਾਈ, ਚਾਰਜਿੰਗ ਬੱਲਬ ਆ ਇਹ। ਤੇ ਹੁਣ ਆਪਾਂ ਹਾਂ
ਇਹ ਬਾਈ ਜ਼ਰੂਰ ਲੈ ਕੇ ਆਇਓ ਨਾਲ ਕਦੇ ਵੀ ਟਰੈਵਲ ਕਰੋ ਤਾਂ ਚਾਰਜਿੰਗ ਬਲਬ।
ਇਹ ਚੌਲ ਸਾਰੇ ਇਹ 'ਚ ਕੱਢਾਂਗੇ। ਤੁਹਾਨੂੰ ਪਤਾ ਟੋਪੀਆ ਆਪਣੇ ਕੋਲੇ ਉਹ ਇੱਕ ਹੀ ਆ ਨਾ, ਤੇ ਫਿਰ ਆਪਾਂ ਉਹਦੇ 'ਚ ਚਾਹ ਬਣਾਵਾਂਗੇ। ਤੇ ਫਿਰ ਚੌਲ ਚੂਲ ਖਾ ਕੇ ਤੇ ਬਾਅਦ 'ਚ ਕਿਹਦੀ ਗੱਲਬਾਤ ਆਪਾਂ ਬਾਅਦ 'ਚ ਕਰਦੇ ਹਾਂ।
ਅੱਖਾਂ ਦੇ ਹੰਝੂ ਦੇਖ ਰਹੇ ਹੋ ਵੀਰ ਜੀ?
ਬਹੁਤ ਮਿਹਨਤੀ ਮੁੰਡਾ ਨਾ,
ਇਹ ਸਟਰਗਲ ਹੈ।
ਇੰਨੀ ਛੇਤੀ ਦੱਬਦਾ ਬਾਬਾ। ਗਾਣਾ ਮੇਰੇ ਉਹਦੇ ਵਾਲਾ ਮੋਟੀਵੇਸ਼ਨ ਵਾਲਾ ਆ ਗਿਆ ਸੀ। ਆ ਲੈ ਹੁਣ ਪ੍ਰਾਂਤ।
ਲੈ ਰੱਬ ਦਾ ਨਾਮ।
ਖਾਵਾਂਗੇ ਟਿਕਾ ਕੇ, ਢਿੱਡ ਭਰ ਕੇ।
ਅੱਜ ਇਹ ਜਿਹੜੇ ਚੌਲ ਬਣੇ ਨਾ, ਇਹ ਹੀ ਖਿਚਾਉਣਗੇ ਆਪਾਂ ਨੂੰ।
ਤੇ ਬਾਈ ਜਿਹੜਾ ਆਪਣਾ Patnitop ਸ਼ਹਿਰ ਆ ਹਨਾ, ਉਹ ਇੱਥੋਂ 5 ਕਿਲੋਮੀਟਰ ਆ। ਜਿੱਥੇ ਉਹ ਸਾਹਮਣੇ ਤੁਸੀਂ ਲਾਈਟਾਂ ਜਗਦੀਆਂ ਦੇਖੀ ਜਾਂਦੇ ਹੋ ਨਾ, ਉਹੀ ਸ਼ਹਿਰ ਆ ਉਹ। 5 ਕੁ ਕਿਲੋਮੀਟਰ ਹੋਰ ਚੜਾਈ ਹੈਗੀ। ਤੇ ਸਵੇਰੇ ਤੁਹਾਨੂੰ ਪਤਾ ਆਪਾਂ ਪਹੁੰਚ ਜਾਂਗੇ ਤੇ ਉਹ ਸ਼ਹਿਰ ਘੁੰਮਾਂਗੇ ਪੂਰਾ ਹਨਾ, ਪੂਰਾ ਸ਼ਹਿਰ ਇੱਕ ਦਿਨ ਆਪਾਂ ਉਹ ਘੁੰਮਣਾ ਹੈਗਾ ਕੱਲ ਨੂੰ। ਤੇ ਠੰਡ ਬਾਈ ਇੱਥੇ ਪੂਰੀ ਠੰਡ ਆ, ਸਾਡੇ ਇਨਰ ਜੇ ਵੀ ਪਾਏ ਆ ਤੇ ਉੱਤੋਂ ਦੀ ਕੋਟੀਆਂ ਵੀ ਪਾਈਆਂ। ਆਹ ਸਲੀਪਿੰਗ ਬੈਗ ਜੇ ਨਾ ਬਾਈ ਅਸੀਂ ਵੈਲਡ ਕਰਾਫਟ ਦੇ ਸਟੋਰ ਤੋਂ ਨਾ 2000 ਰੁਪਏ ਦੇ ਸੀਗੇ, ਸਾਨੂੰ 20% ਡਿਸਕਾਊਂਟ ਮਿਲਿਆ ਸੀ ਤਾਂ ਅਸੀਂ ਉੱਥੇ ਕੰਮ ਕਰਦੇ ਸੀਗੇ ਨਾ ਆਊਟਲੈਟ 'ਚ, ਤਾਂ ਕਰਕੇ 1600 ਰੁਪਏ ਦੇ ਪਏ ਸੀ। ਕਹਿੰਦਾ ਸੀ -0 ਡਿਗਰੀ 'ਚ ਪੈਣ ਵਾਲੇ ਆ ਇਹ, ਤੇ ਇੱਥੇ ਤਾਪਮਾਨ ਹੈਗਾ 15 ਕੁ ਡਿਗਰੀ ਹੈਗਾ ਗਾ, ਤੇ ਫਿਰ ਵੀ ਬਾਈ ਇਹ ਕੰਮ ਇੰਨਾ ਕੁ ਨਹੀਂ ਕਰਦੇ, ਇਹ ਇੰਨੇ ਕਾਮਯਾਬ ਵੀ ਨਹੀਂ ਹੈਗੇ। ਇੱਕ ਤਾਂ ਪਤਾ ਨਹੀਂ ਸਾਡੇ ਉੱਤੇ ਟੈਂਟ ਨਹੀਂ ਹੁੰਦਾ ਨਾ, ਅਸੀਂ ਸਿੱਧਾ ਇਦਾਂ ਹੀ ਬੈੱਡ ਲਾਉਣੇ ਆਗੇ, ਤਾਂ ਕਰਕੇ ਹੋ ਜਾਂਦਾ ਕੁਛ। ਹਵਾ ਇੱਥੇ ਬਹੁਤ ਠੰਡੀ ਹੈਗੀ, ਤਾਂ ਹੀ ਕਰਕੇ ਇਨਰ ਉਨਰ ਪਾਏ ਆ, ਕੋਟੀਆਂ ਪਾਈਆਂ ਆਈਆਂ, ਤੇ ਉਵੇਂ ਇਹਦੇ ਵਿੱਚ ਵੜ ਕੇ ਸੌਂ ਜਾਂਗੇ। ਰੋਟੀ ਪਾਣੀ ਖਾ ਲਿਆ ਜੀ। ਤੇ ਬਾਈ ਹਵਾ ਇੱਥੇ ਐ ਆਉਂਦੀ ਆ ਠੰਡੀ ਚੀਰਦੀ, ਏਸੀ ਦੀ ਹਵਾ ਤਾਂ ਆਹ ਹਵਾ ਮੂਹਰੇ ਕੁਛ ਵੀ ਨਹੀਂ ਹੈਗੀ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਤੇ ਕੱਲ ਨੂੰ ਆਪਾਂ ਉਹ ਜਿਹੜਾ ਦੱਸਿਆ ਤੁਹਾਡੇ ਸ਼ਹਿਰ ਆ ਨਾ ਸਾਹਮਣੇ ਹੈਗਾ, ਉਹ ਘੁੰਮਾਂਗੇ, ਸਾਰਾ ਦਿਨ ਉੱਥੇ ਰਵਾਂਗੇ। ਤੇ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।